ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸੁਖਵੀਰ ਕੌਰ ਹੈ ਜੀ। ਮੈਂ ਪਿੰਡ ਦਰੇੜਾ ਤੇ ਜ਼ਿਲ੍ਹਾ ਰੋਪੜ ਦੀ ਰਹਿਣ ਵਾਲੀ ਹਾਂ ਤੇ ਮੈਂ ਇਸ ਸਰਕਾਰ ਦੀ ਬਹੁਤ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਸਾਨੂੰ ਛੇ ਸੌ ਯੂਨਿਟ ਤੇ ਚੌਵੀ ਘੰਟੇ ਬਿਜਲੀ ਫ੍ਰੀ ਦਿੱਤੀ ਹੈ ਜੀ। ਤੇ ਸਾਨੂੰ ਕਾਫੀ ਫਾਇਦੇ ਹੋਏ ਨੇ ਤੇ ਸਾਡਾ ਅੱਠ ਨੌ ਹਜ਼ਾਰ ਰੁਪਇਆ ਬਚ ਜਾਂਦਾ ਜੀ ਪਹਿਲਾਂ ਨਾਲੋਂ। ਬਹੁਤ ਸਹੂਲਤਾਂ ਲਿੱਤੀਆਂ ਹੋਈਆਂ। ਅਸੀਂ ਹੁਣ ਆਪਣੇ ਸਾਰੇ ਕੰਮ ਵਧੀਆ ਤਰੀਕੇ ਨਾਲ ਕਰਦੇ ਹਨ, ਜਿਵੇਂ ਲਾ ਲਓ ਜੀ ਟੋਕੇ ਵਾਲੀ ਮਸ਼ੀਨ, ਤੇ ਬਹੁਤ ਜ਼ਿਆਦਾ ਫਾਇਦੇ ਹੋਏ ਨੇ ਸਾਨੂੰ। ਕੂਲਰ, ਵਾਸ਼ਿੰਗ ਮਸ਼ੀਨ, ਪੱਖੇ, ਸਭ ਸਹੂਲਤਾਂ ਅਸੀਂ ਯੂਜ਼ ਕਰਦੇ ਹਨ। ਪਹਿਲਾਂ ਜੀ ਸਾਨੂੰ ਬਹੁਤ ਮੁਸ਼ਕਿਲਾਂ ਆਉਂਦੀਆਂ ਸੀਗੀਆਂ, ਬਿੱਲ ਜ਼ਿਆਦਾ ਆਉਣ ਕਰਕੇ ਜੀ ਅਸੀਂ ਇੱਕ ਦੋ ਹੀ ਪੱਖੇ ਲਾਉਂਦੇ ਸੀਗੇ, ਮਸ਼ੀਨ ਵੀ ਬੰਦ ਪਈ ਸੀਗੀ, ਸਾਨੂੰ ਬਹੁਤ ਜ਼ਿਆਦਾ ਦਿੱਕਤ ਆਉਂਦੀ ਸੀਗੀ। ਬਿਜਲੀ ਦੇ ਕੱਟ ਬਹੁਤ ਲੱਗਦੇ ਸੀ, ਸਾਨੂੰ ਬਹੁਤ ਦਿੱਕਤਾਂ ਰਹਿੰਦੀਆਂ ਸੀਗੀਆਂ। ਤੇ ਜਦੋਂ ਦੀ ਮਾਨ ਸਰਕਾਰ ਆਈ ਹੈ ਜੀ, ਸਾਨੂੰ ਬਹੁਤ ਜ਼ਿਆਦਾ ਫਾਇਦਾ ਹੈ ਜੀ। ਅਸੀਂ ਬਹੁਤ ਹੀ ਸਹੂਲਤਾਂ ਲਿੱਤੀਆਂ ਇਹਨਾਂ ਤੋਂ ਤੇ ਸਾਡੇ ਪੱਖੇ ਵਗੈਰਾ ਸਭ ਕੁਛ ਚੱਲਦੇ ਨੇ ਜੀ। ਪਹਿਲਾਂ ਬੜਾ ਮੁਸ਼ਕਿਲ ਹੁੰਦਾ ਸੀ ਤੇ ਰਾਤ ਨੂੰ ਬਿਜਲੀ ਦੇ ਕੱਟ ਲੱਗਦੇ ਤੇ ਜੀ ਬਹੁਤ ਜ਼ਿਆਦਾ, ਤੇ ਹੁਣ ਜਦੋਂ ਦੀ ਮਾਨ ਸਰਕਾਰ ਆਈ ਹੈ ਜੀ ਤੇ ਹੁਣ ਚੌਵੀ ਘੰਟੇ ਬਿਜਲੀ ਰਹਿੰਦੀ ਹੈ ਜੀ ਤੇ ਬੱਚਿਆਂ ਦੀ ਕੋਈ ਦਿੱਕਤ ਨਹੀਂ ਆਉਂਦੀ ਸਾਨੂੰ ਪੜ੍ਹਾਉਣ ਦੀ। ਸੁਬਾਹ ਸ਼ਾਮ ਅਸੀਂ ਜਦ ਮਰਜ਼ੀ ਅਸੀਂ ਆਪਣਾ ਬੱਚਿਆਂ ਦਾ ਪੂਰਾ ਪੜ੍ਹਾਈ 'ਤੇ ਧਿਆਨ ਰੱਖਦੇ ਹਾਂ ਜੀ ਤੇ ਬਿੱਲ ਜ਼ੀਰੋ ਆ ਰਿਹਾ ਜੀ। ਮੈਂ ਮਾਨ ਸਰਕਾਰ ਦਾ ਬਹੁਤ ਧੰਨਵਾਦ ਕਰਦੀ ਹਾਂ ਜੀ।